ਵਿਧਾਨ ਸਭਾ ਹਲਕਾ ਲਹਿਰਾ ਦੇ ਪਿੰਡ ਭੁਟਾਲ ਕਲਾਂ ਵਿਖੇ ਕਿਸਾਨਾਂ ਵੱਲੋਂ ਪਿੰਡ ਦੀ ਕੋਆਪਰੇਟਿਵ ਸੁਸਾਇਟੀ ਵਿੱਚੋਂ ਖਰੀਦੀ DAP ਖਾਦ ਦੀ ਕੁਆਲਿਟੀ ਨੂੰ ਲੈ ਕੇ ਪਿੰਡ ਦੇ ਕਿਸਾਨਾਂ ਤੇ ਕਿਸਾਨ ਆਗੂਆਂ ਨੇ ਵੱਡੇ ਸਵਾਲ ਖੜ੍ਹੇ ਕੀਤੇ ਹਨ। ਕਿਸਾਨਾਂ ਦਾ ਕਹਿਣਾ ਹੈ ਕਿ DAP ਖਾਦ ਜਾਂ ਤਾਂ ਕਿਸੇ ਹੋਰ ਖਾਦ ਨੂੰ ਜਦੋਂ ਖੇਤ 'ਚ ਖੜ੍ਹੇ ਪਾਣੀ 'ਚ ਪਾਇਆ ਜਾਂਦਾ ਹੈ ਤਾਂ ਉਹ ਪਾਣੀ ਦੇ ਥੱਲੇ ਧਰਤੀ ਤੇ ਟਿਕ ਜਾਂਦਾ ਹੈ, ਪਰ ਸੁਸਾਇਟੀ ਤੋਂ ਖਰੀਦ ਕੇ ਲਿਆਂਦੀ DAP ਜਦੋਂ ਝੋਨੇ 'ਚ ਖੜ੍ਹੇ ਪਾਣੀ 'ਚ ਸੁੱਟਿਆ ਗਿਆ ਤਾਂ DAP ਖਾਦ ਪਾਣੀ ਤੇ ਤੈਰਨ ਲੱਗ ਪਈ ਅਤੇ ਉਹ ਸੁਆਹ ਦੀ ਤਰ੍ਹਾਂ ਨਜ਼ਰ ਆਈ। ਉਹਨਾਂ ਸਰਕਾਰ ਤੋਂ ਮੰਗ ਕੀਤੀ ਕਿ ਇਸ ਕੇਸ ਦੀ ਡੂੰਘਾਈ ਨਾਲ ਜਾਂਚ ਕਰਕੇ DAP ਖਾਦ ਬਣਾਉਣ ਵਾਲੀ ਕੰਪਨੀ ਅਤੇ ਜ਼ਿੰਮੇਵਾਰ ਅਧਿਕਾਰੀਆਂ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ। ਇਸ ਸੰਬੰਧੀ ਬਲਾਕ ਖੇਤੀਬਾੜੀ ਅਫਸਰ ਡਾਕਟਰ ਇੰਦਰਜੀਤ ਸਿੰਘ ਭੱਟੀ ਵੱਲੋਂ ਕੋਆਪਰੇਟਿਵ ਸੁਸਾਇਟੀ ਵਿੱਚੋਂ DAP ਖਾਦ ਦੇ ਪਏ ਸਟਾਕ ਦੇ ਸੈਂਪਲ ਕਲੈਕਟ ਕੀਤੇ ਗਏ ਹਨ। ਉਹਨਾਂ ਕਿਹਾ ਕਿ ਜੇਕਰ ਸੈਂਪਲ ਫੇਲ ਪਾਏ ਜਾਂਦੇ ਹਨ ਤਾਂ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਦੂਜੇ ਪਾਸੇ ਇਸ ਮਾਮਲੇ ਤੇ ਮੁੱਖ ਖੇਤੀਬਾੜੀ ਅਫਸਰ ਸੰਗਰੂਰ ਡਾਕਟਰ ਧਰਮਿੰਦਰਜੀਤ ਸਿੰਘ ਸਿੱਧੂ ਨੇ ਕਿਹਾ ਕਿ ਇਸ ਮਾਮਲੇ ਦੀ ਡੂੰਘਾਈ ਨਾਲ ਜਾਂਚ ਕੀਤੀ ਜਾਵੇਗੀ।
ਮੇਰਾ ਨਾਮ ਬਈ ਅਮਨਦੀਪ ਸਿੰਘ, ਪਿੰਡ ਭੁਟਾਲ ਕਲਾਂ ਜੀ।
ਇੱਕ ਬਾਈ ਜੀ, ਤੁਹਾਡੀ ਵੀਡੀਓ ਵਾਇਰਲ ਹੋਈ ਹੈ ਜਿਹੜੀ ਦੇ ਵਿੱਚ ਦਿਖਾ ਰਹੇ ਹੋ ਕਿ DAP ਹੈ ਜਿਹੜੀ ਉਹ ਪਾਣੀ ਦੇ ਉੱਪਰ ਤਰਦੀ ਫਿਰਦੀ ਹੈਗੀ। ਕੀ ਗੱਲ ਹੈ, ਉਹ ਪੂਰਾ ਮਾਮਲਾ ਕੀ ਹੈ?
ਉਹ DAP ਜੀ ਆਪਾਂ ਨੇ ਪਿੰਡ ਭੁਟਾਲ ਕਲਾਂ ਸਟੈਟੀ ਦੇ ਵਿੱਚੋਂ ਲੱਤੀ ਦੀ ਤੇ ਉਹ ਅਸੀਂ ਜਦੋਂ ਪਾਈ ਤੇ ਉਹ ਪਾਣੀ ਦੇ ਉੱਤੇ ਤੈਰਨ ਲੱਗ ਗਏ। ਅਸੀਂ ਅਗਲੇ ਇੱਕ ਕਿੱਲੇ 'ਚ ਪਾ ਕੇ ਅਗਲੇ ਕਿੱਲੇ 'ਚ ਪਾਈ, ਜਦ ਨੂੰ ਉਹ ਉੱਤੇ ਤਿਰਦੀ ਫਿਰਦੀ ਜੀ। ਵੀ ਸਾਨੂੰ ਇਹ ਡੁਪਲੀਕੇਟ ਲੱਗਦੀ ਜੀ DAP। ਇੱਕ ਪਹਿਲਾਂ ਪੁਰਾਣਾ ਗੱਟਾ ਪਾਇਆ ਹੋਇਆ, ਉਹ DAP ਪਈ ਹੈ ਸਬੂਤ ਉਹਦੇ ਨਾਲ ਲੱਗਵੇਂ ਕਿੱਲੇ ਦੇ ਵਿੱਚ ਪਈ ਹੈ ਤੇ ਸਾਨੂੰ ਤਾਂ ਇਹ ਸ਼ੱਕ ਹੈ ਜੀ ਵੀ ਇਹ ਨਕਲੀ DAP ਹੈ ਸਾਰੀ।
ਤੁਸੀਂ ਕੋਈ ਤਜਰਬਾ ਕਰਕੇ ਦੇਖਿਆ ਕੋਈ ਕਿਸ ਤਰ੍ਹਾਂ?
ਤਜਰਬਾ ਜੀ ਪਹਿਲਾਂ ਕੀ ਕੀਤਾ ਹੋਇਆ ਅਸੀਂ ਨੇ, DAP spray ਵਾਸਤੇ ਘੋਲਦੇ ਹਾਂ ਤੇ ਉਹ DAP ਬਾਲਟੀ 'ਚ ਘੋਲਦੀ ਏ, ਦੋ ਦੋ ਦਿਨ ਨੀ- ਦੂਜੇ ਦਿਨ ਵੀ ਪਈ ਰਹਿੰਦੀ ਏ ਤੇ ਖੁਰਦੀ ਵੀ ਨਹੀਂ ਹੈਗੀ, ਉਹ ਡੰਡਿਆਂ ਨਾਲ ਵੀ ਨਹੀਂ ਖੁਰਦੀ ਹੈਗੀ। ਤੇ ਇਸੇ ਕਰਕੇ ਤਜਰਬਾ ਕਰਿਆ, ਇਹ ਹੀ ਮਿੰਟਾਂ ਸਕਿੰਟਾਂ ਦੇ ਵਿੱਚ ਘੁਲ ਜਾਂਦੀ ਹੈ ਸਾਰੀ, ਐਸੇ ਕਰਕੇ ਸਾਨੂੰ ਨੂੰ ਡੁਪਲੀਕੇਟ ਲੱਗਦੀ ਹੈ ਜੀ। ਤੇ ਬਾਕੀ ਇਹ ਜਿਹੜੀ DAP ਹਵਾ ਨਾਲ ਸਾਰੀ ਇੱਕ ਪਾਸੇ ਇਕੱਠੀ ਹੋ ਗਈ ਸਾਰੀ DAP। ਆ ਕੇ ਦੇਖ ਵੀ ਸਕਦੇ ਆ, ਕੋਈ ਮਹਿਕਮੇ ਵਾਲੇ ਨੂੰ ਵੀ ਫੋਨ ਕੀਤਾ ਹੋਇਆ ਸੀ ਨੇ, ਖੇਤੀਬਾੜੀ ਦਫ਼ਤਰ 'ਚ ਫੋਨ ਕਰਿਆ ਸੀ ਤੇ ਪ੍ਰਧਾਨ ਨੂੰ ਵੀ ਬੁਲਾ ਕੇ ਦਿਖਾਇਆ, ਆਪਣਾ ਸਟੇਟੀ ਦੇ ਪ੍ਰਧਾਨ ਨੂੰ ਬੁਲਾ ਕੇ ਦਿਖਾਇਆ, ਬਾਕੀ ਹੋਰ ਲਵਲੇ ਖੇਤਾਂ ਵਾਲਿਆਂ ਨੂੰ ਦਿਖਾਈ ਵੀ ਤਿਰਦੀ ਫਿਰਦੀ ਦੀ ਇੱਕ ਪਾਸੇ ਸਾਰੀ ਇੱਕ ਪਾਸੇ ਇਕੱਠੀ ਹੋ ਗਈ।
ਤੇ ਕੀ ਮੰਗ ਕੀ ਕਰਦੇ ਹੋ?
ਮੰਗ ਤੇ ਇਹੀ ਹੈ ਜੀ ਵੀ ਸਾਡੇ ਨਾਲ ਠੱਗੀ ਹੋ ਰਹੀ ਹੈ ਜੀ ਸਰਕਾਰੀ ਸਟੇਟੀਆਂ ਦੇ ਵਿੱਚ ਤੇ ਬਾਕੀ ਵੀ ਪ੍ਰਸ਼ਾਸਨ ਇਹ ਤੇ ਕਾਰਵਾਈ ਕਰੇ, ਸਟੇਟੀ ਤੇ ਕੋਈ ਫੈਕਟਰੀ ਤੇ ਕੋਈ ਇਹਦੇ ਵੀ ਕਾਰਵਾਈ ਹੋਵੇ, ਹੋਣੀ ਚਾਹੀਦੀ ਹੈ ਜ਼ਰੂਰੀ। ਸਾਰੇ ਹੀ ਜਾਂਚ ਹੋਣੀ ਚਾਹੀਦੀ ਹੈ DAP ਦੀ, ਸਾਰੇ ਲੋਕ ਲੈਂਦੇ ਨੇ ਵੀ ਸਟੇਟੀਆਂ ਦੇ ਵਿੱਚੋਂ, ਇਹ ਡੂੰਘਾਈ ਨਾਲ ਜਾਂਚ ਹੋਣੀ ਚਾਹੀਦੀ ਹੈ ਇਹਦੀ। ਤੇ ਕੱਲ ਨੂੰ ਵੀ ਇਹ ਸਟੇਟੀਆਂ ਦੇ ਵਿੱਚੋਂ ਲੋਕਾਂ ਨੇ ਲੱਤੀ ਹੈ, ਲੋਕਾਂ ਨੇ ਯੂਰੀਆ ਉਹਦੇ ਵਿੱਚ ਪਾਈ ਹੈ ਬਾਨਾਂ ਦੇ ਵਿੱਚ, ਉਹਨਾਂ ਦਾ ਕੋਈ ਤਸੱਲੀ ਤਾਂ ਨਹੀਂ ਹੈਗੀ ਵੀ ਖੁਰੀ ਹੈ ਜਾਂ ਨਾ ਖੁਰੀ ਹੈ ਕਿਵੇਂ। ਅਸੀਂ ਤਾਂ ਉੱਤੇ ਪਾ ਕੇ ਦੇਖੀ ਐਤਕੀ, ਐਤਕੀ ਨਹੀਂ ਸਾਡੀ ਤਾਂ ਤਿਰ ਤਿਰ ਕੇ ਇੱਕ ਸਾਈਡ ਲੱਗ ਗਈ ਸਾਰੀ।
ਪਹਿਲਾਂ ਕਦੇ ਦੇਖਿਆ ਤੁਸੀਂ ਵੀ ਇਦਾਂ ਕੋਈ
ਇਹਦਾ ਕਿਤੇ ਵੀ ਨਹੀਂ ਦੇਖਿਆ ਹੈਗਾ ਜੀ ਵੀ ਐ ਕੋਈ DAP ਤਿਰਦੀ ਹੋਵੇ ਜਾਂ ਖੁਰ ਜੇ ਇੱਕੋ ਲਖਤ। ਇਹਦਾ ਹੈ ਹੀ ਨਹੀਂ ਦੀ ਕਿਤੇ ਵੀ ਜੀ। ਅੱਜ ਤੱਕ ਕਿੰਨੇ ਸਾਲ ਹੋਏ ਖੇਤੀਆਂ ਕਰਦਿਆਂ ਨੂੰ, ਆਇਆ ਕੋਈ ਤਾਂ ਕਿਤੇ ਦੇਖੀ ਨਹੀਂ ਹੈਗਾ।
ਕੋਈ ਸੈਕਟਰੀ ਨਾਲ ਗੱਲਬਾਤ ਹੋਈ ਤੁਹਾਡੀ?
ਸੈਕਟਰੀ ਨਾਲ ਗੱਲਬਾਤ ਹੋਈ ਤੀ ਜੀ। ਸੈਕਟਰੀ ਕਹਿੰਦਾ ਵੀ ਇਹਦਾ ਮਾਰਕ ਫੈਡ ਦੱਸੂਗਾ ਤੇ ਅਸੀਂ ਨੇ ਇੰਨੇ 'ਚ ਫੋਨ ਕੱਟਤਾ, ਅਸੀਂ ਨੇ ਪ੍ਰਧਾਨ ਨੂੰ ਫੋਨ ਲਾਤਾ। ਉਹ ਤੋਂ ਬਾਅਦ ਸੈਕਟਰੀ ਨੇ ਸਾਨੂੰ ਫੋਨ ਲਾ ਕੇ ਦੁਬਾਰੇ ਬਾਅਦ ਆਥਣੇ ਜੇ ਤੇ ਉਹਨੇ ਇਹ ਕਿਹਾ, ਕਹਿੰਦਾ ਇੱਕ ਥੈਲੇ ਨਾਲ ਕੀ ਹੋ ਗਿਆ, ਕਹੇ ਜੇ ਮਾੜੀ ਆ ਗਈ, ਕਹਿੰਦਾ ਤੁਹਾਡੇ ਪਹਾੜ ਡਿੱਗ ਗਿਆ ਕੋਈ। ਇਹ ਗੱਲਾਂ ਕਹੀਆਂ ਜੀ ਸੈਕਟਰੀ ਨੇ। ਅਸੀਂ ਵੀਡੀਓ ਪਵਾਉਣੀ ਵੀ ਨਹੀਂ ਚਾਹੁੰਦੇ ਦੀ, ਐਸੇ ਕਰਕੇ ਸੈਕਟਰੀ ਕਰਕੇ ਹੀ ਪਵਾਉਣੀ ਪੈ ਗਈ ਸਾਨੂੰ। ਇਹ ਸਾਡੇ ਫਿਰ ਤਾਂ ਸਾਡੇ ਨਾਲ ਧੱਕਾ ਵੀ ਐ ਜੇ ਸੈਕਟਰੀ ਦੱਬਣ ਲੱਗ ਗਏ ਸਾਨੂੰ।
ਖੇਤੀਬਾੜੀ ਵਿਭਾਗ ਵਾਲਿਆਂ ਨੇ ਕੀ ਕਿਹਾ ਜਿਵੇਂ ਤੁਸੀਂ?
ਖੇਤੀਬਾੜੀ ਵਿਭਾਗ ਵਾਲੇ ਕਹਿੰਦੇ ਜੀ ਸੋਮਵਾਰ ਨੂੰ ਆਵਾਂਗੇ।
ਮੇਰਾ ਨਾਮ ਭੁਪਿੰਦਰ ਸਿੰਘ ਹੈ ਜੀ, ਪਿੰਡ ਭਟਾਲ ਕਲਾਂ ਜੀ।
ਇੱਥੇ ਪਹੁੰਚੇ ਹੋ ਤੁਸੀਂ, ਇਹ ਜਿਹੜਾ DAP ਦਾ ਦੱਸਿਆ ਜਾ ਰਿਹਾ ਹੈ, ਸ਼ੰਕਾ ਜਤਾਈ ਜਾ ਰਹੀ ਹੈ ਵੀ ਕੋਈ ਇਹਦੇ ਚ ਮਤਲਬ ਡੁਪਲੀਕੇਸੀ ਦੀ।
ਹਾਂਜੀ।
ਕਿਵੇਂ ਲੱਗਦਾ ਤੁਹਾਨੂੰ, ਤੁਸੀਂ ਵੀ ਇਹ ਦੇਖਿਆਗਾ, ਕੀ ਇਹ ਮਾਮਲਾ ਹੈ?
ਇਹ ਸਾਨੂੰ ਇਹਦਾ ਕੱਲ ਫੋਨ ਗਿਆ ਸੀਗਾ ਜੀ ਵੀ ਐਂ ਕਰਕੇ ਆਪਣੇ DAP ਜਿਹੜੀ ਆ ਉੱਪਰ ਤੈਰਦੀ ਫਿਰਦੀ ਹੈ ਜੀ। ਜਦ ਕਿ ਅਸੀਂ ਨੇ ਅੱਜ ਤੱਕ ਲਾ ਲਓ ਵੀ 15-16 ਸਾਲ ਹੋ ਗਏ ਖੇਤੀ ਕਰਦੇ ਨੂੰ ਜੀ, ਤੇ DAP ਕਦੇ ਇੰਨੀ ਛੇਤੀ ਖੁਰੀ ਨਹੀਂ, ਨਾ ਕਦੇ ਉੱਪਰ ਤਰੀ ਹੈ ਪਾਣੀ ਦੇ ਜੀ। ਤੇ ਅਸੀਂ ਕਣਕ ਦੇ ਵੀ ਸਪਰੇਅ ਕਰਦੇ ਹਾਂ ਜੀ, DAP ਦੋ ਦੋ ਦਿਨਾਂ ਚ ਖੁਰਦੀ ਹੈ ਜੀ।
ਪਾਣੀ ਚ ਭਿਉਂ ਕੇ?
ਪਾਣੀ ਚ ਭਿਉਂ ਕੇ, ਹਾਂਜੀ। ਤੇ ਹੁਣ ਅਸੀਂ ਨੇ ਇੱਥੇ ਭਿਉਂ ਕੇ ਵੀ ਦੇਖੀ ਹੈ ਪਾਣੀ ਦੇ ਵਿੱਚ ਜੀ, ਤੇ ਇਹਦੇ ਵਿੱਚ ਲਾ ਲਓ ਵੀ 20-25 ਮਿੰਟਾਂ ਦੇ ਵਿੱਚ DAP ਸਾਰੀ ਖੁਰ ਜਾਂਦੀ ਹੈ ਜੀ, ਇੱਕ ਰਾਖ ਵਾਂਗੂ ਬਣ ਜਾਂਦੀ ਹੈ ਜੀ। ਤੇ ਇਹ ਨਾਲ ਜਦੋਂ ਹਵਾ ਦੇ ਕਾਰਨ ਜੇ ਸਾਰੀ ਇੱਕ ਪਾਸੇ DAP ਇਕੱਠੀ ਹੋ ਗਈ ਜੀ, ਜਦ ਕਿ ਇਹ ਹੋਣੀ ਨਹੀਂ ਚਾਹੀਦੀ, ਨਾ ਅਸੀਂ ਅੱਜ ਤੱਕ ਦੇਖੀ ਹੈ ਜੀ, ਪਹਿਲੀ ਵਾਰੀ ਦੇਖੀ ਹੈ ਜੀ। ਇਹ ਸਾਨੂੰ ਐਂ ਲੱਗਦਾ ਵੀ ਇਹਦੀ ਡੁਪਲੀਕੇਟ ਆਈ ਹੋਈ ਇਹਦੇ ਵਿੱਚ ਜੀ, ਤੇ ਇਹਦੀ ਜਾਂਚ ਹੋਣੀ ਚਾਹੀਦੀ ਹੈ ਜੀ ਡੂੰਘਾਈ ਨਾਲ ਜੀ, ਕਿਉਂਕਿ ਇਹ ਸਟੇਟ ਦੇ ਵਿੱਚੋਂ ਲੈਤੀ ਹੋਈ ਹੈ ਜੀ।
ਮੇਰਾ ਨਾਮ ਰਾਮਫਲ ਸਿੰਘ ਝਲੂਰ, ਬਲਾਕ ਸਕੱਤਰ ਲਹਿਰਾ BKU Sidhupur. ਹਾਂ, ਇਹ ਜਿਹੜੀ DAP ਹੈ, ਅਮਨਦੀਪ ਸਿੰਘ ਮੁੰਡਾ ਤੇ ਆਪਣਾ ਨਾਲ ਜਗਦੀਸ਼ ਹੋਰੀ ਲੈ ਕੇ ਗਏ ਸੀ ਉਰੋਂ ਸੁਸਾਇਟੀ ਦੇ ਵਿੱਚੋਂ। ਇਹ 100% ਸਾਨੂੰ ਸ਼ੰਕਾ ਨਹੀਂ, ਸਾਨੂੰ ਕਨਫਰਮ ਹੀ ਲੱਗ ਰਹੀ ਹੈ ਵੀ ਹਾਂ ਇਹ ਨਕਲੀ ਹੈ। ਕਾਰਨ ਕੀ ਹੈ, ਇਹਦੇ ਵਿੱਚ ਦੇਖੋ ਜਿਹੜੀ DAP ਹੁੰਦੀ ਹੈ, ਜਦੋਂ ਆਪਾਂ ਖੇਤ ਦੇ ਵਿੱਚ ਪਾ ਦਿੰਦੇ ਹਾਂ, ਘੱਟੋ ਘੱਟ 2 ਦਿਨਾਂ ਤੱਕ ਉਹ ਮੰਨ ਲੈ ਧਰਤੀ ਦੇ ਹੇਠ ਹੀ ਰਹਿੰਦੀ ਹੈ ਨਾਲ ਲੱਗ ਕੇ। ਪਰ ਇਹ DAP ਇਹੋ ਜਿਹੀ ਦੇਖੀ ਅੱਜ, ਮਤਲਬ ਛਿੱਟਾ ਮਾਰਨ ਸਾਰ ਅੱਧੇ ਘੰਟੇ ਬਾਅਦ 30% ਸਾਨੂੰ ਲੱਗਦਾ ਵੀ ਉੱਪਰ ਆ ਜਾਂਦੀ ਬਿਲਕੁਲ ਇਹ। ਉੱਪਰ ਆਉਣ ਤੋਂ ਬਾਅਦ ਬਿਲਕੁਲ ਜਦੋਂ ਹੱਥ ਨਾਲ ਚਾਹੇ ਚਾਹ ਪੁੰਨੇ ਨਾਲ ਚੱਕ ਲਓ, ਬਿਲਕੁਲ ਚੱਕ ਕੇ ਜਮੀ ਕਾਲੀ ਹੋ ਰਹੀ ਹੈ, ਬੇਕਾਰ ਉਹ DAP ਹੈ, ਨਕਲੀ ਹੈ। ਇਹ ਜਿਹੜੀ ਇਹਨਾਂ DAP ਇੱਕ ਦਿਨ ਪਹਿਲਾਂ ਪਾਈ ਸੀ ਖੇਤ ਦੇ ਵਿੱਚ, ਉਹ DAP ਹਵਾ ਦੇ ਦਬਾਅ ਦੇ ਕਾਰਨ ਇੱਕ ਸਾਈਡ ਬਿਲਕੁਲ ਇੱਕਦਮ ਇਕੱਠੀ ਹੋ ਚੁੱਕੀ ਹੈ, ਤਾਂ ਉਹਦੇ ਵਿੱਚ ਸ਼ੰਕਾ ਨਹੀਂ, ਸਾਨੂੰ 100% ਹੀ ਨਕਲੀ ਲੱਗਦੀ ਹੈ DAP। ਇਸ ਕਰਕੇ ਇਹੀ ਹੈ ਵੀ ਸਾਨੂੰ ਜਿਹੜਾ ਇਹ ਮਹਿਕਮਾ ਹੈ, ਮਹਿਕਮਾ ਇਸ ਤੇ ਗੌਰ ਨਹੀਂ ਕਰ ਰਿਹਾ, ਨਾ ਖੇਤੀਬਾੜੀ ਗੁਰਮੀਤ ਖੁੱਡੀਆਂ ਗੌਰ ਕਰ ਰਿਹਾ ਹੈ। ਪਿਛਲੇ ਸਾਲ ਵੀ ਇਹੀ DAP ਨਕਲੀ ਆਈ ਸੀ, ਇਸ ਸਾਲ ਵੀ ਨਕਲੀ ਸੁਸਾਇਟੀਆਂ ਦੇ ਵਿੱਚ ਆ ਰਹੀ ਹੈ। ਇੱਕੋ ਅਦਾਰਾ ਸੀ ਇਹ ਜਿਹੜਾ ਸਾਡਾ ਹੈ ਵੀ ਮੰਨ ਲਓ ਵਿਸ਼ਵਾਸ ਸੀ ਵੀ ਹਾਂ ਇੱਥੇ ਨਕਲੀ ਨਹੀਂ ਆਂਦੀ।
ਰਾਮਫਲ ਜੀ, ਕੋਈ ਇਹਦੇ ਸੈਂਪਲ ਵਗੈਰਾ ਵੀ ਭਰਾਏ ਗਏ ਖਾਦ ਦੇ?
ਨਹੀਂ, ਸੈਂਪਲ ਹਲੇ ਭਰਨਗੇ, ਪਰ ਉਹਨਾਂ ਤੇ ਵਿਸ਼ਵਾਸ ਨਹੀਂ ਹੁੰਦਾ ਸੈਂਪਲਾਂ ਤੇ। ਇਹ ਸਾਨੂੰ ਪਤਾ ਸੈਂਪਲ ਲੈ ਜਾਂਦੇ ਨੇ, ਪਰ ਅੰਦਰ ਖਾਤੇ ਕੁਝ ਹੋਰ ਸਮਝਦੇ ਨੇ, ਚਾਹੇ ਪੈਸਟੀਸਾਈਡ ਆ ਗਿਆ, ਚਾਹੇ ਸਾਡਾ ਦੁੱਧ ਦਾ ਲੈ ਜਾਂਦੇ ਨੇ, ਚਾਹੇ ਪਨੀਰ ਦਾ ਲੈ ਜਾਣਾ, ਜੋ ਮਰਜ਼ੀ ਲੈ ਜਾਣਾ, ਪਰ ਅਸੀਂ ਫਿਰ ਵੀ ਇਨਸਾਫ ਪਸੰਦ ਲੋਕ ਹਾਂ, ਅਸੀਂ ਸੰਘਰਸ਼ ਕਰਦੇ ਰਹਾਂਗੇ ਤੇ ਸੰਘਰਸ਼ ਅੱਗੇ ਵੀ ਕਰਾਂਗੇ ਜੇਕਰ ਸਰਕਾਰ ਨੇ ਇਨਸਾਫ ਨਾ ਦਿੱਤਾ ਇਸ ਦੇ ਸੰਬੰਧ।
ਮੇਰਾ ਨਾਮ ਇੰਦਰਜੀਤ ਸਿੰਘ ਭੱਟੀ ਜੀ, ਖੇਤੀਬਾੜੀ ਅਫਸਰ ਲਹਿਰਾ ਗਾਗਾ। ਹਾਂਜੀ, ਸਾਨੂੰ ਕਿਸਾਨਾਂ ਵੱਲੋਂ ਇੱਕ ਸ਼ਿਕਾਇਤ ਮਿਲੀ ਸੀ ਟੈਲੀਫੋਨਿਕਲੀ ਵੀ ਅਸੀਂ ਸੁਸਾਇਟੀ ਤੋਂ DAP ਚੱਕਿਆ, ਸਾਨੂੰ ਉਹ ਨਕਲੀ ਜਾਪਦਾ ਹੈ। ਤਾਂ ਅਸੀਂ ਪਹਿਲਾਂ ਕਿਸਾਨ ਦੇ ਖੇਤ ਵਿੱਚ ਗਏ ਸੀ, ਉੱਥੇ ਜਾ ਕੇ ਦੇਖਿਆ ਤਾਂ ਜੋ ਵੀ ਉਹਦਾ DAP ਇੱਥੋਂ ਲੈ ਕੇ ਗਿਆ, ਉਹਦਾ ਇੱਥੇ ਆ ਕੇ ਅਸੀਂ ਸੁਸਾਇਟੀ ਦੇ ਵਿੱਚ ਚੈੱਕ ਕਰਿਆ, ਉਹਦੇ ਨਾਲ ਦਾ ਜੋ ਵੀ ਸਟਾਕ ਇੱਥੇ ਪਿਆ ਉਹਦੇ ਚੋਂ ਸੈਂਪਲ ਡਰਾ ਕਰੇ ਗਏ।
ਜਿੱਦਾਂ ਕਿਸਾਨਾਂ ਨੇ ਦਿਖਾਇਆ, ਅਸੀਂ ਵੀ ਦੇਖਿਆ, ਵੀਡੀਓ ਬਣੀ ਹੈ, DAP ਜਿਹੜਾ ਪਾਣੀ ਦੇ ਉੱਪਰ ਤੈਰ ਰਿਹਾ ਹੈ ਜਾਂ ਜਿਹੜਾ ਖੇਤ ਚੋਂ ਪਾਣੀ ਸੁੱਕ ਗਿਆ ਉਹਦੇ ਇੱਕ ਜਗ੍ਹਾ ਤੇ ਇਕੱਠਾ ਹੋਇਆ ਉਹ ਤੈਰਿਆ ਹੋਇਆ?
ਨਹੀਂ, ਚਲੋ ਅਸੀਂ ਜਿਹੜਾ ਖੇਤ ਦੇਖਿਆ ਉਹਦੇ ਦੇ ਵਿੱਚ ਅੱਜ ਪਾਣੀ ਨਹੀਂ ਸੀ, ਸਾਰਾ DAP ਜੋ ਵੀ ਬੈਠਾ ਹੋਇਆ ਸੀ ਤੇ ਇਸੇ ਕਰਕੇ ਉਹ ਜੋ ਵੀ ਮੈਂ ਕਹੂੰਗਾ ਅਸੀਂ ਤੈਰਦਾ ਤਾਂ ਨਹੀਂ ਅਸੀਂ ਦੇਖਿਆ, ਪਰ ਉਹਨਾਂ ਨੇ ਸਾਨੂੰ ਵੀਡੀਓ ਦਿਖਾਈ ਹੈ, ਉਹਦੇ ਵਿੱਚ ਉਹ ਕੱਪੜੇ ਦੇ ਨਾਲ ਚੱਕਦੇ ਦਿਖਾ ਰਹੇ ਨੇ।
ਵੈਸੇ DAP ਤੈਰਦਾ ਹੈਗਾ ਜੇ ਆਪਾਂ ਵੈਸੇ?
ਨਹੀਂ ਜੀ, ਨਹੀਂ ਨਹੀਂ ਨਹੀਂ, ਭਾਰਾ ਹੁੰਦਾ, ਪਾਣੀ ਦੇ ਵਿੱਚ ਬੈਠ ਜਾਂਦਾ ਕੋਈ, ਹਾਂਜੀ ਹਾਂ, ਜਾਂ ਪਾਣੀ ਦੇ ਵਿੱਚ ਘੁਲਦਾ ਠੀਕ ਹੈ। ਕੋਈ ਵੀ ਹੈ, ਚਲੋ ਅਸੀਂ ਉਸ ਸਟਾਕ ਦੇ ਉਸੇ ਸੇਮ ਪੈਕੇਜ ਵਾਲੇ ਸਟਾਕ ਦੇ ਜਿਹੜੇ ਅਸੀਂ ਨਮੂਨੇ ਭਰ ਲਏ ਨੇ, ਜੋ ਵੀ ਜਿਹੜਾ ਰਿਜ਼ਲਟ ਆਊਗਾ ਉਹਦੇ ਅਨੁਸਾਰ ਬਣਦੀ ਜਿਹੜੀ ਕਾਨੂੰਨੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਊਗੀ।
ਮੈਨੂੰ ਤਕਰੀਬਨ 2 ਕੁ ਵਜੇ ਦੇ ਕਰੀਬ ਸਾਡੇ ਬਲਾਕ ਖੇਤੀਬਾੜੀ ਅਫਸਰ ਲਹਿਰਾ ਆਪਣੇ ਡਾਕਟਰ ਇੰਦਰਜੀਤ ਭੱਟੀ ਦਾ ਫੋਨ ਆਇਆ ਸੀ। ਉਹ ਕਹਿੰਦੇ ਸੀ ਉਹਨਾਂ ਨੇ ਕਿਸਾਨਾਂ ਨੇ ਉਹਨਾਂ ਕੋਲ ਸ਼ਿਕਾਇਤ ਕੀਤੀ ਹੈ ਵੀ ਅਸੀਂ ਜਿਹੜੀ DAP ਪਾਈ ਸੀ ਉਹ ਸਹੀ ਨਹੀਂ, ਵੀ ਜਿਹੜੀ ਉਹ ਵਿੱਚ ਉਹਦੇ ਵਿੱਚ ਉੱਪਰ ਤਰ ਜਾਂਦੀ ਹੈ, ਉਹ ਕੁਝ ਪਾਰਟ ਹੈ ਜਿਹੜਾ, ਅਤੇ ਉਹਦੇ ਸੰਬੰਧੀ ਸਾਡੇ ਜਿਹੜੇ ਅਫਸਰ ਆ ਉਹ ਪਹੁੰਚ ਚੁੱਕੇ ਆ। ਉੱਥੇ ਪਹਿਲਾਂ ਖੇਤ ਦਾ ਦੌਰਾ ਕਰਕੇ ਆਏ ਆ, ਹੁਣ ਉਹ ਸੋਸਾਇਟੀ ਦੇ ਵਿੱਚ ਮੌਜੂਦ ਨੇ ਅਤੇ ਸੋਸਾਇਟੀ ਦੇ ਵਿੱਚ ਜਿਹੜਾ ਉਹ ਮੁਲਾਜ਼ਮ ਉੱਥੇ ਹਾਜ਼ਰ ਨਹੀਂ, ਉਹਨਾਂ ਨੂੰ ਬੁਲਾਇਆ ਗਿਆ ਹੈਗਾ। ਬੁਲਾਉਣ ਤੋਂ ਬਾਅਦ ਉੱਥੋਂ ਜਿਹੜਾ ਉਹ ਉਹਨਾਂ ਦੀ ਚੈਕਿੰਗ ਕਰਕੇ ਬਣਦੀ ਕਾਰਵਾਈ ਕरेंगे।
ਜਿਸ ਤਰ੍ਹਾਂ ਹੁਣ DAP ਜਿਹੜੀ ਆਪਾਂ ਜਦੋਂ ਪਾਣੀ ਦੇ ਵਿੱਚ ਪਾਉਂਦੇ ਆ, ਉਹ ਨੀਚੇ ਬੈਠਦੀ ਹੈ ਜਾਂ ਉੱਪਰ ਤੈਰਦੀ ਰਹਿੰਦੀ ਹੈ, ਇਹ ਕੀ ਹੈਗਾ ਮਤਲਬ ਪੂਰਾ?
ਨਹੀਂ, ਉੱਪਰ ਤਾਂ ਨਹੀਂ ਤੈਰਦੀ ਇਹ, ਨੀਚੇ ਕੇਰਾਂ ਨੀਚੇ ਬੈਠਦੀ ਜਦੋਂ ਆਪਾਂ ਪਾਣੀ ਛਿੱਟਾ ਦਿੰਦੇ ਹਾਂ, ਕਿਉਂਕਿ ਹਾਰਡ ਹੁੰਦੀ ਹੈ ਇਹ।
ਜੀ।
ਅਤੇ ਜੋ ਵੀ ਕਿਸਾਨਾਂ ਦਾ ਇਸ਼ੂ ਹੋਊਗਾ ਉਹ ਤਾਂ ਅਸੀਂ ਟੈਸਟ ਕਰਾ ਲਾਂਗੇ ਨਾ, ਸੈਂਪਲ ਲੈ ਲਾਂਗੇ। ਉਹਨਾਂ ਨੂੰ ਕਹਿ ਤਾ ਮੈਂ ਵੀ ਨਾਲ ਦੀ ਨਾਲ ਉਹਨਾਂ ਦਾ ਕੰਮ ਆਪਣੀ ਸੋਸਾਇਟੀ ਵਾਲਿਆਂ ਨੂੰ ਬੁਲਾ ਕੇ, ਕਿਉਂਕਿ ਸੋਸਾਇਟੀ ਵਾਲੇ ਉੱਥੇ ਹਾਜ਼ਰ ਨਹੀਂ ਸੀਗੇ, ਉਹਨਾਂ ਨੂੰ ਬੁਲਾਇਆ ਗਿਆ, ਬੁਲਾ ਕੇ ਉਹਨਾਂ ਦੇ ਅਸੀਂ ਸੈਂਪਲ ਲੈ ਰਹੇ ਹਾਂ, ਸੈਂਪਲ ਲੈ ਕੇ ਅਸੀਂ ਟੈਸਟਿੰਗ ਵਾਸਤੇ ਭੇਜਦੇ ਹਾਂ।
ਜੀ। ਕਿਹੜੀ ਕੰਪਨੀ ਦੀ ਸੀਗੀ ਤੇ ਕੋਈ ਪਤਾ ਲੱਗਿਆ ਕਿੱਥੋਂ ਆਈ ਸੀ ਇਹ DAP ਜਿਹੜੀ?
ਨਹੀਂ, ਹਜੇ ਉਹ ਉੱਥੇ ਆਪਣਾ ਸੋਸਾਇਟੀ 'ਚ ਪਹੁੰਚੇ ਹੈ ਅਤੇ ਉਹ ਪਹੁੰਚ ਕੇ ਜੋ ਵੀ ਆਪਣੀ ਉਹ ਵੀਡੀਓ ਬਣਾਉਣਗੇ, ਸਾਰਾ ਰਿਕਾਰਡ ਲੈਣਗੇ ਕਬਜ਼ੇ 'ਚ ਉਹਨਾਂ ਦਾ ਅਤੇ ਸੈਂਪਲ ਵਗੈਰਾ ਲੈਣਗੇ, ਉਸ ਤੋਂ ਬਾਅਦ ਤੁਹਾਨੂੰ ਮੈਂ ਜਾਣਕਾਰੀ ਦੇ ਦੂੰਗਾ ਜੀ।
ਜੇਕਰ ਇਹ ਸਾਰਾ ਲਾਟ ਇੱਦਾਂ ਦੀ ਹੋਇਆ ਤਾਂ ਕੀ ਕਾਰਵਾਈ ਹੋ ਸਕਦੀ ਹੈ ਇਸ 'ਤੇ?
ਨਹੀਂ, ਪਹਿਲਾਂ ਫਸਟ ਆਫ ਆਲ ਤਾਂ ਅਸੀਂ ਸੈਂਪਲ ਲਵਾਂਗੇ ਉਹਦਾ, ਸੈਂਪਲ ਟੈਸਟ ਹੋਣ ਤੋਂ ਬਾਅਦ ਹੀ ਜਿਹੜੀ ਅੱਗੇ ਕਾਨੂੰਨੀ ਕਾਰਵਾਈ ਹੋਊਗੀ।
Ajit ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit WebTV.